ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਸੁੱਖ ਦੀ ਪੇਕਾ ਫੈਮਿਲੀ ਨੇ ਪੱਤਰਕਾਰ ਨੂੰ ਬੁਲਾ ਕੇ ਇੱਕ ਬਿਆਨ ਦਿੱਤੇ ਸੀ, ਜੋ ਕਿ ਅੱਗੇ ਦੀ ਅੱਗੇ ਆ ਰਹੇ ਆ, ਤੇ ਉਹਨਾਂ ਨੇ ਬਹੁਤ ਹੀ ਸਾਰੇ ਖੁਲਾਸੇ ਕੀਤੇ ਸੀ। ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਕਿ ਸਾਡਾ ਜਵਾਈ ਜੋ ਕੈਪਟਨ ਸਿੰਘ ਆ, ਉਸ ਉੱਤੇ ਇਲਜ਼ਾਮ ਲੱਗ ਰਹੇ ਸੀ ਕਿ ਉਸ ਨੇ ਸਾਡੀ ਬੇਟੀ ਨੂੰ ਮਾਰਿਆ ਹੋਇਆ, ਤੇ ਉਹ ਕਹਿ ਰਹੇ ਆ ਕਿ ਸਾਡੀ ਬੇਟੀ, ਉਹਨਾਂ ਨੇ ਵਲੌਗ ਪਾਇਆ, ਪਿੰਦਰਪ੍ਰੀਤ ਉਹਨਾਂ ਨੇ ਵਲੌਗ ਪਾਇਆ ਸੀ ਕਿ ਅਸੀਂ ਨੌ ਵਜੇ ਖੇਤ ਵਿੱਚ ਗੁਡਾਈ ਕੀਤੀ ਹੈ ਤੇ ਉਸ ਤੋਂ ਬਾਅਦ ਅਸੀਂ ਸਵਾ ਨੌ, ਸਾਢੇ ਨੌ ਵਜੇ ਕੁਛ ਖਾ ਲਿਆ ਸੀ ਸੁੱਖ ਨੇ। ਉਸ ਤੋਂ ਬਾਅਦ ਉਹ ਕਹਿ ਰਹੇ ਆ ਕਿ ਸਾਨੂੰ ਇਹਨਾਂ ਨੇ ਫੋਨ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਫੋਨ ਕੀਤਾ ਕਿ ਤੁਹਾਡੀ ਬੇਟੀ ਨੂੰ ਕੁਛ ਕੁਛ ਖਾ ਲਿਆ, ਜ਼ਹਿਰੀਲੀ ਚੀਜ਼ ਤੁਹਾਡੀ ਬੇਟੀ ਨੇ ਕੋਈ ਖਾ ਲਈ ਆ। ਹਾਲਾਂਕਿ ਫੋਨ ਇਹਨਾਂ ਨੂੰ ਤੁਰੰਤ ਹੀ ਲਾਉਣਾ ਚਾਹੀਦਾ ਸੀ, ਇਹਨਾਂ ਨੇ ਬਹੁਤ ਹੀ ਟਾਈਮ ਪਿੱਛੋਂ ਫੋਨ ਲਗਾਇਆ ਸਾਨੂੰ। ਫਿਰ ਉਹ ਕਹਿ ਰਹੇ ਆ ਕਿ ਸਾਨੂੰ ਹਸਪੀਟਲ ਕਿਸੇ ਹੋਰ ਦੱਸ ਕੇ ਇਹ ਕਿਸੇ ਹੋਰ ਹੋਰ ਹਸਪੀਟਲ ਦੇ ਵਿੱਚ ਚਲੇ ਗਏ। ਜਦ ਅਸੀਂ ਆਪਣੀ ਬੇਟੀ ਨੂੰ ਦੇਖਿਆ ਤਾਂ ਉਹ ਉਸਦੀ ਸਵਾਸ ਪੂਰੇ ਹੋ ਚੁੱਕੇ ਸੀ ਤੇ ਉਸਦੇ ਗਲ ਵਿੱਚੋਂ ਖੂਨ ਵਗ ਰਿਹਾ ਸੀ, ਜੋ ਕਿ ਅਜੇ ਤੱਕ ਉਸ ਦੀ ਰਿਪੋਰਟ, ਹਜੇ ਤੱਕ ਪੋਸਟਮਾਰਟਮ ਦੀ ਰਿਪੋਰਟ ਵਿੱਚ ਕੀ ਆਇਆ ਕੀ ਨਹੀਂ, ਇਹ ਆਪਾਂ ਨੂੰ ਕੁਛ ਨਹੀਂ ਪਤਾ। ਇੱਕ ਹੋਰ ਇਲਜ਼ਾਮ ਲੱਗ ਰਿਹਾ ਕਿ ਕੈਪਟਨ ਸਿੰਘ ਨੂੰ ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਗਏ ਸੀ ਉਸ ਨੂੰ ਮਿਲਣ, ਪਰ ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਸਾਨੂੰ ਇਹ ਵੀ ਨਹੀਂ ਪਤਾ ਕਿ ਕੈਪਟਨ ਸਿੰਘ ਪੁਲਿਸ ਕਸਟਡੀ ਦੇ ਵਿੱਚ ਹੈਗਾ ਜਾਂ ਨਹੀਂ। ਉਹ ਕਹਿ ਰਹੇ ਸੀ ਕਿ ਅਗਲੇ ਦਿਨ ਰਿਮਾਂਡ ਲਿੱਤਾ ਜਾਊਗਾ ਕੈਪਟਨ ਸਿੰਘ ਦਾ, ਪਰ ਉਹਨਾਂ ਨੇ ਲਿਆ ਜਾਂ ਨਹੀਂ, ਅਜੇ ਉਹਨਾਂ ਦੀ ਫੈਮਿਲੀ ਨੂੰ ਇਹ ਵੀ ਨਹੀਂ ਪਤਾ ਵਾ। ਉਹ ਇਹੀ ਸਮਝ ਰਹੇ ਆ ਕਿ ਕੈਪਟਨ ਸਿੰਘ ਅਜੇ ਤੱਕ ਬਾਹਰ ਹੀ ਹੈ। ਉਸ ਤੋਂ ਬਾਅਦ ਉਹਨਾਂ ਕਹਿ ਰਹੇ ਆ ਕਿ ਉਸ ਦੀ ਉਹਨਾਂ ਨੇ ਜਿਹੜਾ ਵਲੌਗ ਪਾਇਆ ਸੀ ਉਸ ਵਿੱਚ ਬੱਚੇ ਨਹੀਂ ਦਿਖਾਈ ਦਿੱਤੇ, ਕਿਉਂਕਿ ਬੱਚਿਆਂ ਨੂੰ ਸਕੂਲ ਜਾਣ ਦੇ ਪਿੱਛੋਂ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਵਾ। ਕਿਉਂ ਇਸ ਤੋਂ ਬਾਅਦ ਉਹ ਕਹਿ ਰਹੇ ਆ ਕਿ ਉਹਨਾਂ ਲਈ ਦੋਹਤੀ ਨੇ ਬਿਆਨ ਦਿੱਤਾ ਸੀ, ਸੁੱਖ ਦੀ ਬੇਟੀ ਨੇ, ਕਿ ਪਾਪਾ ਸੱਤ ਸਾਲ ਬਾਅਦ ਆਏ ਸੀ। ਹਾਲਾਂਕਿ ਇਹ ਤੁਸੀਂ ਉਹਨਾਂ ਦੇ ਵਲੋਗਾਂ ਦੇ ਵਿੱਚ ਜਾ ਕੇ ਵੀ ਦੇਖ ਸਕਦੇ ਹੋ ਵੀ ਉਹ ਇੱਕ ਸਾਲ ਤੋਂ ਡੇਢ ਸਾਲ ਪਹਿਲਾਂ ਹੀ ਬਾਹਰ ਗਏ ਸੀ। ਹਾਲਾਂਕਿ ਸੱਤ ਸਾਲ ਦਾ ਵੀ ਉਹ ਝੂਠ ਬੋਲ ਰਹੇ ਆ, ਬੱਚਿਆਂ ਤੋਂ ਦਬਾਅ ਪਵਾ ਰਹੇ ਆ। ਇਹ ਉਹਨਾਂ ਦੇ ਪੇਕਾ ਪਰਿਵਾਰ ਨੇ ਬਹੁਤ ਹੀ ਸਾਰੇ ਇਹਨਾਂ ਤੇ ਇਲਜ਼ਾਮ ਲਗਾਏ ਆ ਸਹੁਰਾ ਪਰਿਵਾਰ ਤੇ, ਪਰ ਅਜੇ ਤੱਕ ਆਪਾਂ ਤੁਹਾਨੂੰ ਦੱਸ ਦਈਏ, ਅਜੇ ਤੱਕ ਕੁਝ ਵੀ ਸਾਬਤ ਨਹੀਂ ਹੋਇਆ। ਨਾ ਤਾਂ ਕੈਪਟਨ ਸਿੰਘ ਸਾਬਿਤ ਹੋਇਆ ਵੀ ਉਸ ਨੇ ਸੁੱਖ ਨੂੰ ਕੁਛ ਕੀਤਾ ਹੈ ਤੇ ਨਾ ਹੀ ਕੋਈ ਗੱਲ ਵੀ ਸਾਬਿਤ ਨਹੀਂ ਹੋਈ। ਇਸ ਕਰਕੇ ਆਪਾਂ ਕਿਸੇ ਵੀ ਪਰਿਵਾਰ ਨੂੰ ਮਾੜਾ ਨਹੀਂ ਕਹਿ ਸਕਦੇ, ਹਨਾ। ਆਪਾਂ ਗੱਲ ਸੁਣ ਹੀ ਸਕਦੇ ਹਾਂ, ਪਰ ਆਪਾਂ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਨੂੰ ਕਿਸੇ ਵੀ ਧਿਰ ਬਾਰੇ ਕੋਈ ਵੀ ਇੰਨੀ ਜਾਣਕਾਰੀ ਨਹੀਂ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।